ਇੱਧਰ ਗਰਾਊਂਡ ਆ।
ਅੱਛਾ, ਉਹ ਨਾਲ ਗਰਾਊਂਡ ਆ।
ਗਰਾਊਂਡ ਆ। ਇੱਥੇ ਠੇਕਾ ਆ, ਨਾਲ ਹੀ ਸਕੂਲ ਆ। ਸਕੂਲੋਂ ਬੱਚੇ ਪੜ੍ਹਨ, ਮਤਲਬ ਵੀ ਹੁਣ ਕੀ ਕਹੀਏ, ਕਹਿ ਨਹੀਂ ਸਕਦੇ ਵੀ ਠੇਕੇ 'ਚ ਆਉਣ ਜਾਂ ਗਰਾਊਂਡ 'ਚ ਜਾਣ। ਧਰਮਸ਼ਾਲਾ ਜੀ।
ਠੀਕ ਹੈ।
ਇਹ ਵੀ ਐਸਸੀ ਵਿਹੜੇ ਦੀ ਆ, ਬੀਸੀ ਵਿਹੜੇ ਦੀ ਲਾ ਲਓ ਹਨਾ। ਤੇ ਇਹਨਾਂ ਦੇ ਕਮਰੇ ਦੇਖ ਕੇ ਆਓ ਤੁਸੀਂ, ਇੱਕ ਵੀਡੀਓ ਥੱਲੇ ਤੱਕ ਲੈ ਕੇ ਜਾਓ।
ਆ ਜਾਓ ਬਈ, ਆਪਾਂ ਤੁਰੇ ਚੱਲਦੇ
ਹਾਂ। ਜੀ ਹਾਂ। ਅੱਜ ਸਾਡੇ ਪਿੰਡ ਦਾ RO system ਜਿਹੜਾ ਕਿ ਵਾਟਰ ਵਰਕਸ ਹੈ ਸਾਡਾ, ਅਸੀਂ ਤੁਹਾਨੂੰ ਪਾਣੀ ਪਿਆਉਂਦੇ ਹਾਂ ਇੱਥੇ।
ਅੱਛਾ, ਇੱਥੇ ਪਾਣੀ ਪਿਆਉਂਗੇ?
ਹਾਂ, ਇਹ ਪਾਣੀ ਪਿਆਵਾਂਗੇ ਤੁਹਾਨੂੰ ਆਪਾਂ।
ਇਹਦੇ ਤਾਂ ਹਾਲਾਤ ਬਹੁਤ ਖਸਤਾ, ਮੈਨੂੰ ਲੱਗਦਾ ਇੱਥੋਂ ਤਾਂ ਕੋਈ ਪਸ਼ੂ ਨਾ ਪਾਣੀ ਪੀਵੇ ਤੇ ਮੈਂ
ਨਹੀਂ, ਹਾਲਾਤ ਚੰਗੇ ਕਰਨ ਵਾਸਤੇ ਹੀ ਤੁਹਾਨੂੰ ਦਿਖਾ ਰਹੇ ਹਾਂ ਵੀ ਅਸੀਂ ਇੱਥੇ ਚੰਗੇ ਹਾਲਾਤ ਕਰਾਂਗੇ। ਪਿਛਲੀ ਤਿੰਨ ਵਾਰ ਪੰਚਾਇਤਾਂ ਬਣ ਗਈਆਂ, ਤੀਜੀ ਅੱਗੇ ਆਉਣੀ ਆ।
ਉਧਰ ਫੇਸ
ਇਹਨਾਂ ਨੂੰ ਪਾਸ ਹੋਏ ਨੂੰ, ਵਾਟਰ ਵਰਕਸ ਨੂੰ, ਪਰ ਹਾਲੇ ਤੱਕ ਕਾਗਜ਼ਾਂ 'ਚ ਹੀ ਹੈ, ਬਣਿਆ ਨਹੀਂ।
ਜੀ।
ਬਾਕੀ ਤੁਸੀਂ ਆਪ ਦੇਖ ਹੀ ਰਹੇ ਹੋ।
ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ।
ਸਾਹਿਬ ਵੀ ਆਏ ਸੀ।
ਹਾਂਜੀ ਬਾਈ।
ਰੱਤੇ ਖੇੜੇ ਪਿੰਡ ਨਾਲ ਹੀ।
ਆ ਜਾਓ, ਉੱਪਰ ਆ ਜਾਓ।
ਨਵਜੋਤ ਸਿੰਘ ਜੀ sarpanch ਸੀਗੇ। ਉਦੋਂ ਸਾਡੇ ਇੱਥੇ ਬਾਦਲ ਸਾਹਿਬ ਆ ਕੇ ਗਏ ਆ। ਉਸ ਟਾਈਮ ਤੋਂ ਸਾਡਾ ਵਾਟਰ ਵਰਕਸ ਇਹ ਕਹਿੰਦੇ ਆ ਰਹੇ ਆ ਵੀ ਪਾਸ ਹੈ, ਕੰਮ ਚੱਲਣਾ ਹੈ। ਲਗਭਗ ਮੇਰੇ ਖਿਆਲ 'ਚ 15 ਸਾਲ ਹੋ ਗਏ ਇਸ ਗੱਲਾਂ ਨੂੰ। ਬਟ ਕਾਗਜ਼ਾਂ 'ਚ ਚੱਲ ਰਿਹਾ ਹੋਵੇ, ਹੋ ਸਕਦਾ ਚੱਲ ਰਿਹਾ ਹੋਵੇ ਕੰਮ ਵੀ, ਪਰ ਪਤਾ ਨਹੀਂ ਅੜਚਨ ਕਿੱਥੇ ਹੈ, ਕਿਉਂ ਨਹੀਂ ਹੋ ਰਿਹਾ। ਸਾਡੇ ਪਾਣੀ ਵੱਲੋਂ ਬਹੁਤ ਜ਼ਿਆਦਾ ਪਿੰਡ ਦਾ ਸਾਡੇ ਦਾ ਬੁਰਾ ਹਾਲ ਹੀ ਹੈ ਲਗਭਗ।
ਆਪਣੇ ਸ਼ਮਸ਼ਾਨ ਘਾਟ ਨੇ ਪਿੰਡ ਦੇ, ਠੀਕ ਹੈ, ਉਹ ਅਲੱਗ ਮਹੱਲਾ ਸੀ, ਇੱਧਰ ਅਲੱਗ ਹੈ।
ਅੱਛਾ।
ਇਹਦੀ ਥੋੜ੍ਹੀ ਸਫਾਈ ਹੋਈ ਆ ਹੁਣ। ਤੁਸੀਂ ਆਪ ਹੀ ਦੇਖ ਲਓ, ਸਫਾਈ ਹੋਈ ਹੋਈ ਹੈ।
ਜੀ।
ਸਫਾਈ ਹੋਣ ਕਰਕੇ ਥੋੜ੍ਹਾ ਜਿਹਾ ਦੇਖਣ ਨੂੰ ਲੱਗਦਾ, ਪਰ ਆਲੇ ਦੁਆਲੇ ਤੁਸੀਂ ਬਾਉਂਡਰੀ ਦੇਖ ਲਓ ਵੀ ਹੈ ਜਾਂ ਨਾ ਹੈ, ਬੈਠਣ ਵਾਲੀ ਜਗ੍ਹਾ ਦੇਖ ਲਓ।
ਉਧਰ ਬੈਠਣ ਵਾਲੀ ਜਗ੍ਹਾ, ਉਹ ਬੈਠਣ ਵਾਲੀ।
ਹਾਂ, ਬੈਠਣ ਵਾਲੀ ਜਗ੍ਹਾ ਹੈ ਵੀ ਇੱਥੇ ਜਾਂ ਤਾਂ ਵੀ ਜਦੋਂ ਕੋਈ ਮਰਗਤ ਹੁੰਦੀ ਆ, ਆਪਦੀ ਚੀਜ਼ ਲੈ ਕੇ ਆਓ ਤਾਂ ਬੈਠੋਗੇ, ਅਦਰਵਾਈਜ਼ ਤੁਸੀਂ ਗਰਾਊਂਡ ਪੱਧਰ ਤੇ ਦੇਖੋ ਵੀ ਬੈਠਣ ਨੂੰ ਕੀ ਚੀਜ਼ ਹੈ।
ਇੱਥੇ ਤਾਂ ਡਰ ਹੀ ਲੱਗਿਆ ਰਹਿੰਦਾ ਹੈ।
ਕਿਵੇਂ ਬਾਈ?
ਇੱਥੇ ਤਾਂ ਸਾਨੂੰ ਜਦੋਂ ਸੰਸਕਾਰ ਕਰਦੇ ਆ ਬਣਨ ਤੋਂ ਬਾਅਦ ਡਰ ਹੀ ਲੱਗਿਆ ਰਹਿੰਦਾ ਵੀ ਇੱਥੇ ਬੈਠਾਂਗੇ ਕਿਤੇ ਹੋਰ ਸਾਨੂੰ ਉੱਪਰ ਨਾ ਡਿੱਗ ਜੇ, ਨਵੀਂ ਮੁਸੀਬਤ ਨਾ ਖੜ੍ਹੀ ਹੋ ਜੇ।
ਇਹ ਉੱਪਰ ਨਾ ਆ
ਹੋਰ ਨਾ ਕਿਸੇ ਬੰਦੇ ਨੂੰ।
ਹਾਂਜੀ, ਹਾਂਜੀ, ਵੀ ਨਾਲ ਕਿਸੇ ਨੂੰ ਹੋਰ ਨਾ ਲੈ ਜੇ।
ਬਾਕੀ ਇਹ ਸਾਡੀ ਮੰਡੀ ਆ ਗਈ, ਠੀਕ ਹੈ, ਮੰਡੀ ਠੀਕ ਹੈ, ਵਧੀਆ। ਉਹ ਨਾਲ ਸਾਡੇ ਗਰਾਊਂਡ ਆ ਗਿਆ।
ਵੱਡੇ ਪੱਧਰ ਤੇ ਹੈ। ਜਦੋਂ ਬਾਰਿਸ਼ ਆਉਂਦੀ ਹੈ, ਸਾਡੀ ਲਾਈਟ ਵੀ ਬੰਦ ਰਹਿੰਦੀ ਹੈ। ਵੈਸੇ ਜਿਹੜਾ ਗ੍ਰਿਡ ਆ ਸਾਡਾ ਸ਼ਹਿਰੀ, ਉਹ ਚ ਆਉਂਦਾ ਫੀਡਰ ਚ, ਬੰਦ ਨਹੀਂ ਹੋ ਸਕਦੀ। ਜਦੋਂ ਬਾਰਿਸ਼ ਆਉਂਦੀ ਹੈ, ਉੱਥੇ ਵੀ ਇੰਨਾ ਕੁ ਬੁਰਾ ਹਾਲ ਹੈ ਵੀ ਗ੍ਰਿਡ ਦੇ ਵਿੱਚ ਪਾਣੀ ਭਰ ਜਾਂਦਾ ਹੈ, ਅਨਾਉਂਸਮੈਂਟਾਂ ਹੁੰਦੀਆਂ ਪਿੰਡ ਦੇ ਵਿੱਚੋਂ, ਅਸੀਂ ਇਕੱਠੇ ਹੋ ਕੇ ਕਰਦੇ ਹਾਂ।
ਉਹ ਵੀ ਚੱਲਦਾ।
ਇੱਕ ਸਾਡਾ ਨਾ ਪ੍ਰੋਪਰ ਤੌਰ ਤੇ ਇਸ ਵਿਹੜੇ ਦੀ ਵੀ ਮੰਗ ਆ। ਇਹ ਠੇਕੇ ਦੀ। ਇੱਧਰ ਗਰਾਊਂਡ ਆ।
ਤੇ ਅੱਛਾ, ਉਹ ਨਾਲ ਗਰਾਊਂਡ ਆ।
ਗਰਾਊਂਡ ਆ। ਇੱਥੇ ਠੇਕਾ ਆ। ਇਹ ਠੇਕਾ, ਇੱਧਰ ਗਰਾਊਂਡ ਆ। ਕਿਤੇ ਤਾਂ ਆਪਾਂ ਨੂੰ ਇੱਥੇ ਲਾਇਬ੍ਰੇਰੀ ਚਾਹੀਦੀ ਆ। ਤੇ ਪਰ ਇੱਥੇ ਠੇਕਾ ਵੀ, ਨਾਲ ਹੀ ਸਕੂਲ ਆ, ਸਕੂਲੋਂ ਬੱਚੇ ਪੜ੍ਹਨ। ਮਤਲਬ ਵੀ ਹੁਣ ਕੀ ਕਹੀਏ, ਕਹਿ ਨਹੀਂ ਸਕਦੇ ਵੀ ਠੇਕੇ ਚ ਆਉਣ ਜਾਂ ਗਰਾਊਂਡ 'ਚ ਜਾਣ, ਪਰ ਰੌਣਕਾਂ ਵੱਧ ਇੱਥੇ ਲੱਗਦੀ।
ਫਿਰ ਤਾਂ ਇੱਥੋਂ ਦੀ ਬਈ ਸਕੂਲ ਵਾਲੀਆਂ ਜਿਹੜੀਆਂ ਬੱਚੀਆਂ ਜਾਂ ਖਿਡਾਰਨਾਂ ਵਾ।
ਇੱਧਰ ਦੀ ਕੋਈ ਨਹੀਂ ਆਉਂਦਾ। ਹਾਲਾਤ ਸੜਕ ਵਾਲੇ ਦੇਖ ਲਓ, ਇਹਨਾਂ ਕਰਕੇ ਲਾ ਲਓ।
ਕਿਉਂ ਨਹੀਂ ਟੱਪਦੀਆਂ ਬਈ? ਉਹਨਾਂ ਨੂੰ ਡਰ ਲੱਗਦਾ?
ਡਰ ਲੱਗਦਾ, ਨਸ਼ਾ ਪੱਤਾ, ਹੁਣ ਦਾਰੂ ਪੀ ਕੇ ਬੰਦੇ ਨੂੰ ਕੀ ਪਤਾ ਲੱਗਦਾ, ਦੇਖਦੇ ਹੀ ਆਪਾਂ।
ਜੀ। ਤਾਂ ਬਈ ਜਸਪਾਲ ਬਾਈ, ਇਹ ਜਿਹੜੇ ਲੋਕਾਂ ਦੇ ਅਧੂਰੇ ਕੰਮ ਪਏ ਆ,
ਇਹੀ ਇਸੇ ਵਜ੍ਹਾ ਕਰਕੇ ਆਪਾਂ ਖੜੇ ਆ, ਇਹੀ ਪੂਰੇ ਕਰਨੇ ਆ। ਇਹੀ ਚੀਜ਼ਾਂ ਦੇਖ ਕੇ ਹੀ ਅੰਦਰੋਂ ਆਵਾਜ਼ ਆਉਂਦੀ ਆ ਵੀ ਆਪਾਂ, ਮੈਨੂੰ ਕੋਈ ਲਾਲਚ ਹੈ ਨਹੀਂ, ਮੈਂ ਆਪਦਾ ਕੰਮ ਵੀ ਕਰ ਸਕਦਾ ਹਨਾ। ਹੁਣ ਤੁਹਾਨੂੰ ਸਾਰਾ ਦਿਨ ਹੋ ਗਿਆ ਸਾਰਾ ਪਿੰਡ ਦਿਖਾਉਂਦੇ ਆ, ਇਹੀ ਆਪਾਂ ਆਪਦੇ ਕੰਮ ਕਰ ਸਕਦੇ ਆ। ਚਲੋ ਬਾਕੀ ਲੋਕਾਂ ਦਾ ਫਤਵਾ ਤੁਸੀਂ ਦੇਖ ਹੀ ਲਿਆ ਹਨਾ। ਤੇ ਆਜੋ ਚੱਲਦੇ ਆਂ ਆਪਾਂ, ਬਾਕੀ ਪਾਰਕ ਦਿਖਾਉਂਦੇ ਆ ਤੁਹਾਨੂੰ। ਆਪਣੀ ਧਰਮਸ਼ਾਲਾ ਜੀ। ਤੇ ਇਹ ਵੀ ਐਸਸੀ ਵਿਹੜੇ ਦੀ ਆ, ਬੀਸੀ ਵਿਹੜੇ ਦੀ ਲਾ ਲਓ ਹਨਾ। ਤੇ ਇਹਨਾਂ ਦੇ ਕਮਰੇ ਦੇਖ ਕੇ ਆਓ ਤੁਸੀਂ, ਇੱਕ ਵੀਡੀਓ ਥੱਲੇ ਤੱਕ ਲੈ ਕੇ ਜਾਓ।
ਆ ਜਾਓ ਬਈ, ਆਪਾਂ ਤੁਰੇ ਚੱਲਦੇ
ਹਾਂ। ਜੀ ਹਾਂ।
ਇਹ ਤਾਂ ਬਈ ਹਾਲ ਹੀ ਬਹੁਤ ਮਾੜੇ ਹੋਏ ਪਏ ਆ ਇਹਦੇ।
ਹਾਲਾਤ ਕਾਫੀ ਟਾਈਮ ਪਹਿਲਾਂ ਦੀ ਬਣੀ ਹੋਈ ਹੈ ਨਾ, ਪਰ ਹੁਣ ਨਵੇਂ sarpanch ਨੇ ਸ਼ੈੱਡ ਜ਼ਰੂਰ ਪਵਾਇਆ ਸਾਡਾ। ਤੇ ਬਾਕੀ ਉਧਰ ਬਾਥਰੂਮ ਵਗੈਰਾ ਪਏ ਨੇ, ਉਹਨਾਂ ਦਾ ਹਲੇ ਕੰਮ ਹੋਣ ਵਾਲਾ ਬਾਕੀ।
ਜੀ।
ਹਾਂਜੀ।
ਇਹਦੇ ਵਾਸਤੇ ਕੀ ਕਰੋਗੇ ਬਈ ਫਿਰ?
ਇਹਦਾ ਜੋ ਰਹਿੰਦਾ ਕੰਮ ਹੈ ਉਹ ਕਰਾਂਗੇ।
ਜੀ।
ਠੀਕ ਹੈ ਨਾ?
ਜੀ।
ਤੇ ਇੱਧਰ ਟੋਏ ਵੀ ਬਣੇ ਪਏ ਨੇ, ਡੱਗ ਬਣਾਉਣ ਵਾਲੇ ਬਾਕੀ ਰਹਿੰਦੇ ਆ ਹਲੇ।
ਜੀ।
ਇੱਧਰ ਦਿਖਾ ਦਿਓ ਇੱਕ ਵਾਰੀ।
ਜੀ, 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 ਜੀ।
ਟੂਟੀਆਂ, ਟੱਪੇ, ਸਾਰਾ ਕੁਝ ਹੀ ਹਲੇ ਬਾਕੀ ਪਿਆ।
ਜੀ। ਤਾਂ
ਕਰਦਾ ਕਰਦਾ ਬੜਾ।
ਤਾਂ sarpanch ਸਾਹਿਬ, ਅੰਤ ਦੇ ਵਿੱਚ ਕੀ ਕਹੋਗੇ?
ਹਾਂਜੀ। ਅੰਤ ਦੇ ਵਿੱਚ ਇਹੀ ਹੈ ਵੀ ਬਾਕੀ ਜਿਹੜੇ ਵੋਟਰ ਨੇ ਨਾ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਇੱਕ ਬੋਤਲ ਪਿੱਛੇ 5 ਸਾਲ ਖਰਾਬ ਨਾ ਕਰਿਓ। ਕਿਤੇ ਸੋਚੋ ਵੀ ਬੋਤਲ ਬੋਤਲ ਦੇਊਗੀ 10-15 ਮਿੰਟ, ਅੱਧੇ ਘੰਟੇ ਦਾ ਸਵਾਦ, ਹਨਾ। 5 ਸਾਲ ਬਾਅਦ ਚ ਫਿਰ ਤੁਸੀਂ ਟੈਨਸ਼ਨਾਂ 'ਚ ਹੀ ਕੱਢਣਾ ਹੈ ਵੀ ਆਪਾਂ ਆਪਦੀਆਂ ਧੀਆਂ ਭੈਣਾਂ ਵਾਸਤੇ, ਆਪਦੇ ਘਰ ਵਾਸਤੇ ਵੋਟ ਪਾਉਂਦੇ ਹੁੰਦੇ ਆ ਵੀ ਕੋਈ ਚੰਗਾ ਮੂਹਰੇ ਅਹੁਦੇਦਾਰ ਮਿਲੇ ਆਪਾਂ ਨੂੰ, ਪਰ ਅਹੁਦੇਦਾਰ ਚੰਗਾ ਲਿਆਉਣ ਲਈ ਬੋਤਲ ਦੀ ਵਰਤੋਂ ਨਾ ਕਰਿਓ। ਆਪ ਦੇਖਿਓ, ਪੜ੍ਹਿਆ ਲਿਖਿਆ ਹੋਵੇ ਤੇ ਸਮਝਦਾਰ ਬੰਦਾ ਹੋਵੇ। ਇੱਧਰ ਹੁਣ ਪਾਣੀ ਦਾ ਨਿਕਾਸ ਵਾਸਤੇ ਛੱਪੜ ਬਣਿਆ ਹੋਇਆ। ਕੋਈ ਪਹਿਲਾਂ ਕਦੇ ਹੁੰਦੀ ਹੋਊਗੀ ਵਧੀਆ ਹਾਲਤ, ਪਰ ਅੱਜ ਦੀ ਹਾਲਤ ਦੇਖ ਲਓ, ਹੁਣ ਤੁਹਾਨੂੰ ਇੱਥੇ ਸਮੈਲ ਆਉਣ ਲੱਗ ਗਈ। ਠੀਕ ਹੈ, ਪਰ ਇਹਦੇ ਆਲੇ ਦੁਆਲੇ ਸਾਰੇ ਘਰ ਬਣੇ ਹੋਏ ਨੇ।
ਉਹ ਰਹਿੰਦੇ ਹੋਣਗੇ ਬਾਈ?
ਉਹਨਾਂ ਦਾ ਕੀ ਹਾਲ? ਬਸ ਹੁਣ ਮਜਬੂਰੀ ਹੈ। ਸਾਰੇ ਬੰਦੇ ਮਜਬੂਰੀ ਨੂੰ ਨਹੀਂ ਨਾ ਅੱਗੇ ਲੈ ਕੇ ਹੋਰ ਕਿਤੇ ਜਾ ਸਕਦੇ। ਇਹਨਾਂ ਦੀ ਮਜਬੂਰੀ ਹੈ, ਨਾਲ ਘਰ ਹੈ। ਠੀਕ ਹੈ, ਇੱਧਰ ਦੇਖੋ ਤੁਸੀਂ।
ਨਾਲ ਦੀ ਮੰਡੀ ਵਾਲੀ ਸੜਕ ਤਾਂ
ਇਹ ਸੜਕ ਹੈ। ਇਹ ਸੜਕ ਆ, ਤੁਸੀਂ ਦੇਖੋ।
ਇਹ ਸੜਕ ਤਾਂ ਖਤਮ ਹੀ ਹੋ ਗਈ। ਇੱਦਾਂ ਆਪਾਂ ਦੇਖ ਹੀ ਰਹੇ ਆ। ਇਹ ਛੱਪੜ ਵੀ ਸਾਡੇ ਐਸਸੀ ਪਰਿਵਾਰ ਆ ਜਿਹੜੇ, ਉਹਨਾਂ ਵਾਸਤੇ ਤਾਂ ਇੱਕ ਕੈਂਸਰ ਹੀ ਆ ਬਸ।
ਇਹ ਬਿਮਾਰੀ ਦੇ ਘਰ ਨੇ ਸਾਰੇ।
ਬਿਮਾਰੀ ਦਾ ਘਰ ਹੀ ਆ।